Dainik Savera News ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਪੰਦਰਾਂ ਅਗਸਤ ਦਾ ਰਿਗਾਰਡਿੰਗ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡੀਐਸਪੀ Tanda ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਹਾਂਜੀ, ਪੰਦਰਾਂ ਅਗਸਤ ਦੇ ਰਿਗਾਰਡਿੰਗ ਬਾਲਾਤਰ ਅਫਸਰਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ। ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ, ਐਸਪੀਡੀ ਸਾਹਿਬ, ਐਸਪੀ ਪੀਬੀਆਈ ਸਾਹਿਬ ਅ, ਸਰਦਾਰ ਮੇਜਰ ਸਿੰਘ ਢੱਡਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅ, ਪੰਦਰਾਂ ਅਗਸਤ ਦੇ ਰਿਗਾਰਡਿੰਗ ਅਸੀਂ ਅੱਜ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਤੇ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦੀ ਸਰਚ ਮੁਹਿੰਮ ਚਲਾਈ ਆ। ਔਰ ਸਰਚ ਮੁਹਿੰਮ ਦੇ ਵਿੱਚ ਅਸੀਂ ਰੇਲਵੇ ਸਟੇਸ਼ਨਾਂ ਤੇ ਜਿਹੜੇ ਯਾਤਰੀ ਆ, ਉਹਨਾਂ ਦੇ ਬੈਗ ਵਗੈਰਾ ਜਾਂ ਹੋਰ ਵੀ ਖੱਬੇ ਸੱਜੇ ਜਿਹੜਾ ਐਂਟੀ ਸੈਬੋਟਾਜ ਟੀਮਸ ਅਸੀਂ ਮੰਗਵਾ ਕੇ ਇਹਨਾਂ ਦੀ ਚੈਕਿੰਗ ਕੀਤੀ ਹੈ ਸਾਰੀ, ਤੇ ਬਾਜ਼ਾਰ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਦੇਖਿਆ ਜਾਵੇ Tanda ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਵੀ ਵੱਧ ਰਹੀਆਂ ਤੇ ਲ- ਜਿਹੜੀਆਂ ਅਹ, ਨ- ਬਗੈਰ ਨੰਬਰ ਪਲੇਟ ਵਾਲੇ ਮੋਟਰਸਾਈਕਲ ਬਹੁਤ ਜ਼ਿਆਦਾ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹੜੀਆਂ ਸਾਡੇ ਇਲਾਕੇ 'ਚ ਕਾਕਾ ਜੀ, ਤੁਸੀਂ ਅਹ, ਪਿਛਲੇ ਦੋ ਹਜ਼ਾਰ ਤੇਈ ਵਾਲਾ ਡਾਟਾ ਦੇਖ ਲਓ ਜਿਹੜਾ ਗੂਗਲ ਮੈਪ ਦੇ ਵਿੱਚ ਆ, ਜਿਹੜਾ ਇੱਥੋਂ ਟਾਂਡੇ ਤੋਂ ਰੜੇ ਮੋੜ ਵਾਲਾ ਜਾਂ ਹੋਰ ਖੱਬੇ ਸੱਜੇ ਹੌਟਸਪੌਟ ਏਰੀਆ ਸੀਗਾ, ਜਿਹੜੇ ਹੁਣ ਬਹੁਤ ਘੱਟ ਕੇ ਕੋਈ ਨਾਂ ਦੇ ਲੈਵਲ ਆ। ਜਿਹੜੀ ਹੈਗੀਆਂ ਵੀ ਆ, ਉਹ ਜਿਹੜੀਆਂ ਚੋਰੀਆਂ ਹੋਈਆਂ ਜਾਂ ਇੱਕ ਦੋ ਫਿਰੋਜ਼ ਰੋਲੀਆਂ ਜਾਂ ਜੌੜੇ ਪਿੰਡ ਦੇ ਵਿੱਚ ਇੱਕ ਦੋ ਹੋਰ ਹੋਈਆਂ ਜਿਹੜੀਆਂ, ਉਹ ਅਸੀਂ ਉਹਨਾਂ ਨੂੰ ਡਾਇਰੈਕਟ ਲੱਭ ਲਿਆ, ਦੋਸ਼ੀ ਲੱਭ ਲਿਆ, ਲੱਭ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ। ਬਾਕੀ ਜਿਹੜੇ ਤੁਸੀਂ ਨੰਬਰ ਪਲੇਟਾਂ ਦੀਆਂ ਤੁਸੀਂ ਮੇਰੇ ਸ- ਅਹ ਜਿਹੜਾ ਧਿਆਨ 'ਚ ਤੁਸੀਂ ਲਿਆਂਦਾ ਆ ਵੀ ਇੱਕ ਨੰਬਰ ਪਲੇਟ ਬਗੈਰ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਘੁੰਮਦੇ ਆ, ਕੋਈ ਗੱਲ ਨਹੀਂ, ਇਹਨਾਂ ਦੇ ਵੀ ਜਲਦੀ ਇਹਨਾਂ ਦੇ ਵੀ ਬਣਦੀ ਕਾਰਵਾਈ ਕਰਾਂਗੇ।
ਇਹ ਸਨ ਡੀਐਸਪੀ Tanda ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਕਿਹਾ ਕਿ ਪੰਦਰਾਂ ਅਗਸਤ ਦੇ ਰਿਗਾਰਡਿੰਗ ਐਸਐਸਪੀ ਸੰਦੀਪ ਕਰਮ ਸੰਦੀਪ ਕੁਮਾਰ ਮਲਿਕ ਹੋਰ ਵੀ ਬਾਲਾ ਅਫਸਰਾਂ ਦੇ ਤਹਿਤ ਜਿਨ- ਉਹਨੇ ਦਿਸ਼ਾ ਨਿਰਦੇਸ਼ ਜਿਹੜੇ Tanda ਇਲਾਕੇ ਦੇ ਵਿੱਚ ਜਿਹੜੇ ਆ ਅ, ਮਾੜੇ ਅਨਸਰ ਘੁੰਮਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਫਲੈਗ ਮਾਰਚ ਕੱਢਿਆ ਗਿਆ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਸ਼ੇ ਦੇ ਜਿਹੜੇ ਨਾਲ ਅ, ਜੁੜੇ ਹੋਏ ਨੇ, ਉਹ ਨਸ਼ੇ ਤੋਂ ਦੂਰ ਰਹਿਣ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਪੰਦਰਾਂ ਅਗਸਤ ਦਾ ਰਿਗਾਰਡਿੰਗ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡੀਐਸਪੀ Tanda ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਹਾਂਜੀ, ਪੰਦਰਾਂ ਅਗਸਤ ਦੇ ਰਿਗਾਰਡਿੰਗ ਬਾਲਾਤਰ ਅਫਸਰਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ। ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ, ਐਸਪੀਡੀ ਸਾਹਿਬ, ਐਸਪੀ ਪੀਬੀਆਈ ਸਾਹਿਬ ਅ, ਸਰਦਾਰ ਮੇਜਰ ਸਿੰਘ ਢੱਡਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅ, ਪੰਦਰਾਂ ਅਗਸਤ ਦੇ ਰਿਗਾਰਡਿੰਗ ਅਸੀਂ ਅੱਜ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਤੇ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦੀ ਸਰਚ ਮੁਹਿੰਮ ਚਲਾਈ ਆ। ਔਰ ਸਰਚ ਮੁਹਿੰਮ ਦੇ ਵਿੱਚ ਅਸੀਂ ਰੇਲਵੇ ਸਟੇਸ਼ਨਾਂ ਦੇ ਜਿਹੜੇ ਯਾਤਰੀ ਆ, ਉਹਨਾਂ ਦੇ ਬੈਗ ਵਗੈਰਾ ਜਾਂ ਹੋਰ ਵੀ ਖੱਬੇ ਸੱਜੇ ਜਿਹੜਾ ਐਂਟੀ ਸੈਬੋਟਾਜ ਟੀਮਸ ਅਸੀਂ ਮੰਗਵਾ ਕੇ ਇਹਨਾਂ ਦੀ ਚੈਕਿੰਗ ਕੀਤੀ ਹੈ ਸਾਰੀ, ਤੇ ਬਾਜ਼ਾਰ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਦੇਖਿਆ ਜਾਵੇ ਟਾਂਡਾ ਇਲਾਕੇ ਦੇ ਵਿੱਚ ਲਗਾਤਾਰ ਅ, ਚੋਰੀਆਂ ਵੀ ਵੱਧ ਰਹੀਆਂ ਤੇ ਲ- ਜਿਹੜੀਆਂ ਅ, ਨ- ਬਗੈਰ ਨੰਬਰ ਪਲੇਟ ਵਾਲੇ ਮੋਟਰਸਾਈਕਲ ਬਹੁਤ ਜ਼ਿਆਦਾ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹੜੀਆਂ ਸਾਡੇ ਇਲਾਕੇ 'ਚ ਕਾਕਾ ਜੀ, ਤੁਸੀਂ ਅਹ, ਪਿਛਲੇ ਦੋ ਹਜ਼ਾਰ ਤੇਈ ਵਾਲਾ ਡਾਟਾ ਦੇਖ ਲਓ, ਜਿਹੜਾ ਗੂਗਲ ਮੈਪ ਦੇ ਵਿੱਚ ਆ, ਜਿਹੜਾ ਇੱਥੋਂ ਟਾਂਡੇ ਤੋਂ ਰੜੇ ਮੋੜ ਵਾਲਾ ਜਾਂ ਹੋਰ ਖੱਬੇ ਸੱਜੇ ਹੌਟਸਪੌਟ ਏਰੀਆ ਸੀਗਾ, ਜਿਹੜੇ ਹੁਣ ਬਹੁਤ ਘੱਟ ਕੇ ਕੋਈ ਨਾਂ ਦੇ ਲੈਵਲ ਆ। ਜਿਹੜੀ ਹੈਗੀਆਂ ਵੀ ਆ, ਉਹ ਜਿਹੜੀਆਂ ਚੋਰੀਆਂ ਹੋਈਆਂ ਜਾਂ ਇੱਕ ਦੋ ਫਿਰੋਜ਼ ਰੋਲੀਆਂ ਜਾਂ ਜੌੜੇ ਪਿੰਡ ਦੇ ਵਿੱਚ ਇੱਕ ਦੋ ਹੋਰ ਹੋਈਆਂ ਜਿਹੜੀਆਂ, ਉਹ ਅਸੀਂ ਉਹਨਾਂ ਨੂੰ ਡਾਇਰੈਕਟ ਲੱਭ ਲਿਆ, ਦੋਸ਼ੀ ਲੱਭ ਲਿਆ, ਲੱਭ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ। ਬਾਕੀ ਜਿਹੜੇ ਤੁਸੀਂ ਨੰਬਰ ਪਲੇਟਾਂ ਦੀਆਂ ਤੁਸੀਂ ਮੇਰੇ ਸ- ਅਹ ਜਿਹੜਾ ਧਿਆਨ 'ਚ ਤੁਸੀਂ ਲਿਆਂਦਾ ਆ ਵੀ ਇੱਕ ਨੰਬਰ ਪਲੇਟ ਬਗੈਰ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਘੁੰਮਦੇ ਆ, ਕੋਈ ਗੱਲ ਨਹੀਂ, ਇਹਨਾਂ ਦੇ ਵੀ ਜਲਦੀ ਇਹਨਾਂ ਦੇ ਵੀ ਬਣਦੀ ਕਾਰਵਾਈ ਕਰਾਂਗੇ।
ਇਹ ਸਨ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਕਿਹਾ ਕਿ ਪੰਦਰਾਂ ਅਗਸਤ ਦੇ ਰਿਗਾਰਡਿੰਗ ਐਸਐਸਪੀ ਸੰਦੀਪ ਕਰਮ ਸੰਦੀਪ ਕੁਮਾਰ ਮਲਿਕ ਹੋਰ ਵੀ ਬਾਲਾ ਅਫਸਰਾਂ ਦੇ ਤਹਿਤ ਜਿਨ- ਉਹਨੇ ਦਿਸ਼ਾ ਨਿਰਦੇਸ਼ ਜਿਹੜੇ ਟਾਂਡਾ ਇਲਾਕੇ ਦੇ ਵਿੱਚ ਜਿਹੜੇ ਆ ਅ, ਮਾੜੇ ਅਨਸਰ ਘੁੰਮਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਫਲੈਗ ਮਾਰਚ ਕੱਢਿਆ ਗਿਆ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਸ਼ੇ ਦੇ ਜਿਹੜੇ ਨਾਲ ਅ, ਜੁੜੇ ਹੋਏ ਨੇ, ਉਹ ਨਸ਼ੇ ਤੋਂ ਦੂਰ ਰਹਿਣ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਵਿੱਚ, ਜਿੱਥੇ ਕਿ ਪੰਦਰਾਂ ਅਗਸਤ ਦਾ ਰਿਗਾਰਡਿੰਗ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਹਾਂਜੀ, ਪੰਦਰਾਂ ਅਗਸਤ ਦੇ ਰਿਗਾਰਡਿੰਗ ਬਾਲਾਤਰ ਅਫਸਰਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ। ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ, ਐਸਪੀਡੀ ਸਾਹਿਬ, ਐਸਪੀ ਪੀਬੀਆਈ ਸਾਹਿਬ ਅ, ਸਰਦਾਰ ਮੇਜਰ ਸਿੰਘ ਢੱਡਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅ, ਪੰਦਰਾਂ ਅਗਸਤ ਦੇ ਰਿਗਾਰਡਿੰਗ ਅਸੀਂ ਅੱਜ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਤੇ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦੀ ਸਰਚ ਮੁਹਿੰਮ ਚਲਾਈ ਆ। ਔਰ ਸਰਚ ਮੁਹਿੰਮ ਦੇ ਵਿੱਚ ਅਸੀਂ ਰੇਲਵੇ ਸਟੇਸ਼ਨਾਂ ਦੇ ਜਿਹੜੇ ਯਾਤਰੀ ਆ, ਉਹਨਾਂ ਦੇ ਬੈਗ ਵਗੈਰਾ ਜਾਂ ਹੋਰ ਵੀ ਖੱਬੇ ਸੱਜੇ ਜਿਹੜਾ ਐਂਟੀ ਸੈਬੋਟਾਜ ਟੀਮਸ ਅਸੀਂ ਮੰਗਵਾ ਕੇ ਇਹਨਾਂ ਦੀ ਚੈਕਿੰਗ ਕੀਤੀ ਹੈ ਸਾਰੀ, ਤੇ ਬਾਜ਼ਾਰ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਦੇਖਿਆ ਜਾਵੇ ਟਾਂਡਾ ਇਲਾਕੇ ਦੇ ਵਿੱਚ ਲਗਾਤਾਰ ਅ, ਚੋਰੀਆਂ ਵੀ ਵੱਧ ਰਹੀਆਂ ਤੇ ਲ- ਜਿਹੜੀਆਂ ਅ, ਬ- ਬਗੈਰ ਨੰਬਰ ਪਲੇਟ ਵਾਲੇ ਮੋਟਰਸਾਈਕਲ ਬਹੁਤ ਜ਼ਿਆਦਾ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹੜੀਆਂ ਸਾਡੇ ਇਲਾਕੇ 'ਚ ਕਾਕਾ ਜੀ, ਤੁਸੀਂ ਅਹ, ਪਿਛਲੇ ਦੋ ਹਜ਼ਾਰ ਤੇਈ ਵਾਲਾ ਡਾਟਾ ਦੇਖ ਲਓ, ਜਿਹੜਾ ਗੂਗਲ ਮੈਪ ਦੇ ਵਿੱਚ ਆ, ਜਿਹੜਾ ਇੱਥੋਂ ਟਾਂਡੇ ਤੋਂ ਰੜੇ ਮੋੜ ਵਾਲਾ ਜਾਂ ਹੋਰ ਖੱਬੇ ਸੱਜੇ ਹੌਟਸਪੌਟ ਏਰੀਆ ਸੀਗਾ, ਜਿਹੜੇ ਹੁਣ ਬਹੁਤ ਘੱਟ ਕੇ ਕੋਈ ਨਾਂ ਦੇ ਲੈਵਲ ਆ। ਜਿਹੜੀ ਹੈਗੀਆਂ ਵੀ ਆ, ਉਹ ਜਿਹੜੀਆਂ ਚੋਰੀਆਂ ਹੋਈਆਂ ਜਾਂ ਇੱਕ ਦੋ ਫਿਰੋਜ਼ ਰੋਲੀਆਂ ਜਾਂ ਜੌੜੇ ਪਿੰਡ ਦੇ ਵਿੱਚ ਇੱਕ ਦੋ ਹੋਰ ਹੋਈਆਂ ਜਿਹੜੀਆਂ, ਉਹ ਅਸੀਂ ਉਹਨਾਂ ਨੂੰ ਡਾਇਰੈਕਟ ਲੱਭ ਲਿਆ, ਦੋਸ਼ੀ ਲੱਭ ਲਿਆ, ਲੱਭ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ। ਬਾਕੀ ਜਿਹੜੇ ਤੁਸੀਂ ਨੰਬਰ ਪਲੇਟਾਂ ਦੀਆਂ, ਤੁਸੀਂ ਮੇਰੇ ਸ- ਅਹ ਜਿਹੜਾ ਧਿਆਨ 'ਚ ਤੁਸੀਂ ਲਿਆਂਦਾ ਆ ਵੀ ਇੱਕ ਨੰਬਰ ਪਲੇਟ ਬਗੈਰ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਘੁੰਮਦੇ ਆ, ਕੋਈ ਗੱਲ ਨਹੀਂ, ਇਹਨਾਂ ਦੇ ਵੀ ਜਲਦੀ ਇਹਨਾਂ ਦੇ ਵੀ ਬਣਦੀ ਕਾਰਵਾਈ ਕਰਾਂਗੇ।
ਇਹ ਸਨ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਕਿਹਾ ਕਿ ਪੰਦਰਾਂ ਅਗਸਤ ਦੇ ਰਿਗਾਰਡਿੰਗ ਐਸਐਸਪੀ ਸੰਦੀਪ ਕਰਮ ਸੰਦੀਪ ਕੁਮਾਰ ਮਲਿਕ ਹੋਰ ਵੀ ਬਾਲਾ ਅਫਸਰਾਂ ਦੇ ਤਹਿਤ ਜਿਨ- ਉਹਨੇ ਦਿਸ਼ਾ ਨਿਰਦੇਸ਼ ਜਿਹੜੇ ਟਾਂਡਾ ਇਲਾਕੇ ਦੇ ਵਿੱਚ ਜਿਹੜੇ ਆ ਅ, ਮਾੜੇ ਅਨਸਰ ਘੁੰਮਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਫਲੈਗ ਮਾਰਚ ਕੱਢਿਆ ਗਿਆ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਸ਼ੇ ਦੇ ਜਿਹੜੇ ਨਾਲ ਅ, ਜੁੜੇ ਹੋਏ ਨੇ, ਉਹ ਨਸ਼ੇ ਤੋਂ ਦੂਰ ਰਹਿਣ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਵਿੱਚ, ਜਿੱਥੇ ਕਿ ਪੰਦਰਾਂ ਅਗਸਤ ਦਾ ਰਿਗਾਰਡਿੰਗ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਹਾਂਜੀ, ਪੰਦਰਾਂ ਅਗਸਤ ਦੇ ਰਿਗਾਰਡਿੰਗ ਬਾਲਾਤਰ ਅਫਸਰਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ। ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ, ਐਸਪੀਡੀ ਸਾਹਿਬ, ਐਸਪੀ ਪੀਬੀਆਈ ਸਾਹਿਬ ਅ, ਸਰਦਾਰ ਮੇਜਰ ਸਿੰਘ ਢੱਡਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅ, ਪੰਦਰਾਂ ਅਗਸਤ ਦੇ ਰਿਗਾਰਡਿੰਗ ਅਸੀਂ ਅੱਜ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਤੇ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦੀ ਸਰਚ ਮੁਹਿੰਮ ਚਲਾਈ ਆ। ਔਰ ਸਰਚ ਮੁਹਿੰਮ ਦੇ ਵਿੱਚ ਅਸੀਂ ਰੇਲਵੇ ਸਟੇਸ਼ਨਾਂ ਦੇ ਜਿਹੜੇ ਯਾਤਰੀ ਆ, ਉਹਨਾਂ ਦੇ ਬੈਗ ਵਗੈਰਾ ਜਾਂ ਹੋਰ ਵੀ ਖੱਬੇ ਸੱਜੇ ਜਿਹੜਾ ਐਂਟੀ ਸੈਬੋਟਾਜ ਟੀਮਸ ਅਸੀਂ ਮੰਗਵਾ ਕੇ ਇਹਨਾਂ ਦੀ ਚੈਕਿੰਗ ਕੀਤੀ ਹੈ ਸਾਰੀ, ਤੇ ਬਾਜ਼ਾਰ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਦੇਖਿਆ ਜਾਵੇ ਟਾਂਡਾ ਇਲਾਕੇ ਦੇ ਵਿੱਚ ਲਗਾਤਾਰ ਅ, ਚੋਰੀਆਂ ਵੀ ਵੱਧ ਰਹੀਆਂ ਤੇ ਲ- ਜਿਹੜੀਆਂ ਅ, ਨ- ਬਗੈਰ ਨੰਬਰ ਪਲੇਟ ਵਾਲੇ ਮੋਟਰਸਾਈਕਲ ਬਹੁਤ ਜ਼ਿਆਦਾ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹੜੀਆਂ ਸਾਡੇ ਇਲਾਕੇ 'ਚ ਕਾਕਾ ਜੀ, ਤੁਸੀਂ ਅਹ, ਪਿਛਲੇ ਦੋ ਹਜ਼ਾਰ ਤੇਈ ਵਾਲਾ ਡਾਟਾ ਦੇਖ ਲਓ, ਜਿਹੜਾ ਗੂਗਲ ਮੈਪ ਦੇ ਵਿੱਚ ਆ, ਜਿਹੜਾ ਇੱਥੋਂ ਟਾਂਡੇ ਤੋਂ ਰੜੇ ਮੋੜ ਵਾਲਾ ਜਾਂ ਹੋਰ ਖੱਬੇ ਸੱਜੇ ਹੌਟਸਪੌਟ ਏਰੀਆ ਸੀਗਾ, ਜਿਹੜੇ ਹੁਣ ਬਹੁਤ ਘੱਟ ਕੇ ਕੋਈ ਨਾਂ ਦੇ ਲੈਵਲ ਆ। ਜਿਹੜੀ ਹੈਗੀਆਂ ਵੀ ਆ, ਉਹ ਜਿਹੜੀਆਂ ਚੋਰੀਆਂ ਹੋਈਆਂ ਜਾਂ ਇੱਕ ਦੋ ਫਿਰੋਜ਼ ਰੋਲੀਆਂ ਜਾਂ ਜੌੜੇ ਪਿੰਡ ਦੇ ਵਿੱਚ ਇੱਕ ਦੋ ਹੋਰ ਹੋਈਆਂ ਜਿਹੜੀਆਂ, ਉਹ ਅਸੀਂ ਉਹਨਾਂ ਨੂੰ ਡਾਇਰੈਕਟ ਲੱਭ ਲਿਆ, ਦੋਸ਼ੀ ਲੱਭ ਲਿਆ, ਲੱਭ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ। ਬਾਕੀ ਜਿਹੜੇ ਤੁਸੀਂ ਨੰਬਰ ਪਲੇਟਾਂ ਦੀਆਂ, ਤੁਸੀਂ ਮੇਰੇ ਸ- ਅਹ ਜਿਹੜਾ ਧਿਆਨ 'ਚ ਤੁਸੀਂ ਲਿਆਂਦਾ ਆ ਵੀ ਇੱਕ ਨੰਬਰ ਪਲੇਟ ਬਗੈਰ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਘੁੰਮਦੇ ਆ, ਕੋਈ ਗੱਲ ਨਹੀਂ, ਇਹਨਾਂ ਦੇ ਵੀ ਜਲਦੀ ਇਹਨਾਂ ਦੇ ਵੀ ਬਣਦੀ ਕਾਰਵਾਈ ਕਰਾਂਗੇ।
ਇਹ ਸਨ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਕਿਹਾ ਕਿ ਪੰਦਰਾਂ ਅਗਸਤ ਦੇ ਰਿਗਾਰਡਿੰਗ ਐਸਐਸਪੀ ਸੰਦੀਪ ਕਰਮ ਸੰਦੀਪ ਕੁਮਾਰ ਮਲਿਕ ਹੋਰ ਵੀ ਬਾਲਾ ਅਫਸਰਾਂ ਦੇ ਤਹਿਤ ਜਿਨ- ਉਹਨੇ ਦਿਸ਼ਾ ਨਿਰਦੇਸ਼ ਜਿਹੜੇ ਟਾਂਡਾ ਇਲਾਕੇ ਦੇ ਵਿੱਚ ਜਿਹੜੇ ਆ ਅ, ਮਾੜੇ ਅਨਸਰ ਘੁੰਮਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਫਲੈਗ ਮਾਰਚ ਕੱਢਿਆ ਗਿਆ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਸ਼ੇ ਦੇ ਜਿਹੜੇ ਨਾਲ ਅ, ਜੁੜੇ ਹੋਏ ਨੇ, ਉਹ ਨਸ਼ੇ ਤੋਂ ਦੂਰ ਰਹਿਣ। Dainik Savera ਲਈ ਟਾਂਡਾ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।